ਗੱਡੀ ਦਵਾਂਗੇ ਸਿਰਫ ਨੱਬੇ ਹਜ਼ਾਰ ਦੇ ਵਿੱਚ।
ਲੈ ਬਈ, ਨੱਬੇ ਹਜ਼ਾਰ ਰੁਪਏ ਦੀ ਪੰਜਾਬ ਨੰਬਰ ਦੀ ਸੈਂਟਰੋ, ਨੱਬੇ ਹਜ਼ਾਰ ਚ ਸਾਰੇ ਡਾਕੂਮੈਂਟ ਤੁਹਾਡੇ ਨਾਮ ਕਰਾ ਕੇ ਗੱਡੀ ਮਿਲੂ ਨੱਬੇ ਦੇ ਵਿੱਚ ਕੰਪਲੀਟ।
ਇੰਸ਼ੋਰੈਂਸ ਦਸ ਹਜ਼ਾਰ ਦਾ ਉਸੇ ਦੀ ਲੱਗ ਜੂ ਨਾ ਵੀਰੇ। ਇੱਕ ਲੱਖ ਪੈਂਹਠ ਹਜ਼ਾਰ ਦੇ ਵਿੱਚ ਸਿਰਫ, ਦੋ ਹਜ਼ਾਰ ਸਤਾਰਾਂ ਮਾਡਲ ਸੀ ਐਨ ਜੀ ਵਾਲੀ।
ਇੱਕ ਲੱਖ ਪੈਂਹਠ ਦੀ।
ਇੱਕ ਲੱਖ ਪੈਂਹਠ ਹਜ਼ਾਰ ਦੀ ਦੋ ਹਜ਼ਾਰ ਸਤਾਰਾਂ ਮਾਡਲ,
ਦੁਬਾਰਾ ਬੋਲ ਦੋ, ਉਧਰ ਦੇਖ।
ਇੱਕ ਲੱਖ ਪੈਂਹਠ ਹਜ਼ਾਰ ਦੀ।
ਇੱਕ ਲੱਖ ਪੈਂਹਠ ਦੀ ਦੋ ਹਜ਼ਾਰ ਸਤਾਰਾਂ ਮਾਡਲ ਦੀ ਆ। ਸਾਰੇ ਭਰਾਵਾਂ ਨੂੰ ਜੀ ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਆਪਾਂ ਸੰਗਰੂਰ ਆਏ ਆਪਣੇ ਭਰਾ ਕੋਲ। ਆਪਣੇ ਕਿਸੇ ਵੀ ਭਰਾ ਨੇ ਗੱਡੀ ਲੈਣੀ ਹੁੰਦੀ ਹੈ ਸੈਕਿੰਡ ਹੈਂਡ, ਆਪਾਂ ਕਹਿ ਦਿੰਦੇ ਕਿ ਯੂਜ਼ਡ ਕਾਰ ਵੀ ਕਹਿ ਦਿੰਦੇ ਹਾਂ, ਬਿਲਕੁਲ ਹੀ ਜਾਇਜ਼ ਰੇਟ ਦੇ ਵਿੱਚ। ਤਾਂ ਅੱਜ ਆਪਣੇ ਕੋਲ ਅਲਟੋ ਤੋਂ ਲੈ ਕੇ ਸੈਵਨ ਸੀਟਰ ਸਾਰੀਆਂ ਗੱਡੀਆਂ ਹੈਗੀਆਂ ਨੇਗੀਆਂ। ਤੇ ਪਹਿਲਾਂ ਤਾਂ ਵੀਰੇ ਸਤਿ ਸ਼੍ਰੀ ਅਕਾਲ, welcome ਆਪਣੇ ਚੈਨਲ ਤੇ। ਤੇ ਇੱਕ ਵਾਰੀ ਇੰਟਰੋਡਿਊਸ ਕਰ ਦਿਓ ਵੀ ਆਪਣਾ ਮੀਤ ਕਾਰ ਬਾਜ਼ਾਰ ਪੈਂਦਾ ਕਿੱਥੇ ਪ੍ਰੋਪਰ?
ਮੀਤ ਕਾਰ ਬਾਜ਼ਾਰ ਵੀਰੇ ਸੰਗਰੂਰ, ਮੇਨ ਸੰਗਰੂਰ ਦੇ ਵਿੱਚ।
ਹਾਂਜੀ
ਤੇ ਐਡਰੈਸ ਦਿਖਾ ਦਿਓ ਵੀਰੇ, ਨਾਨਕਿਆਣਾ ਚੌਂਕ ਤੋਂ ਨਾਭਾ ਰੋਡ ਨੂੰ ਆਉਂਦੇ ਜਦੋਂ, ਨਾਨਕਿਆਣਾ ਚੌਂਕ ਤੋਂ ਕਦੋਂ ਨਾਨਕਿਆਣਾ ਗੁਰਦੁਆਰਾ ਸਾਹਿਬ ਨਾਭਾ ਰੋਡ ਨੂੰ ਆਉਂਦੇ ਆ, ਦੋ ਸੌ ਮੀਟਰ ਹੈਗਾ ਨਾਨਕਿਆਣਾ ਚੌਂਕ ਤੋਂ।
ਹਾਂਜੀ।
ਆ ਦੋ ਟਰਾਂਸਫਾਰਮ ਤੇ ਐਸ ਆਰ ਟਾਵਰ ਦਿਖਾ ਦਿਓ ਜੀ।
ਲਾ ਬਈ, ਆਹ ਦੋ ਟਰਾਂਸਫਾਰਮ ਨੇ, ਇਹਦੇ ਸਾਹਮਣੇ ਹੀ ਇੱਕ ਆ ਐਸ ਆਰ ਟਾਵਰ ਹੈ।
ਐਸ ਆਰ ਤੇ ਉਧਰ ਨਾਲ ਕਾਰਵਾਸ ਹੈ, ਪਿੱਛੇ ਕਾਰਵਾਸ ਦਿਖਾ ਦਿਓ, ਉਹ ਵੀ ਆਪਣਾ ਹੀ ਹੈ।
ਬਾਕੀ ਕਿਸੇ ਨੂੰ ਹੁਣ ਵੀ ਜੇ ਲੱਭਣ 'ਚ ਕੋਈ ਦਿੱਕਤ ਆ ਰਹੀ ਹੈ ਤਾਂ ਸਕਰੀਨ ਤੇ ਨੰਬਰ ਚੱਲ ਰਹੇ ਨੇ, ਇੱਥੇ ਕਾਲ ਕਰਕੇ ਲੋਕੇਸ਼ਨ ਮੰਗਾ ਲਿਓ, ਉਰੇ ਪਹੁੰਚ ਜਾਓਗੇ। ਹੁਣ ਸਾਰੀਆਂ ਗੱਡੀਆਂ ਦਿਖਾਵਾਂਗੇ ਵਨ ਬਾਏ ਵਨ, ਸਕਰੀਨ ਤੇ ਭਰਾ ਹੋਰਾਂ ਦੇ ਕੰਟੈਕਟ ਨੰਬਰ ਚੱਲੀ ਜਾਂਦੇ ਆ। ਬਾਕੀ ਜਿੰਨੇ ਭਰਾ ਦੇਖ ਰਹੇ ਨੇ ਗੱਡੀਆਂ ਦੇ ਸਕਰੀਨਸ਼ਾਟ ਜ਼ਰੂਰ ਕਰੀ ਚੱਲਿਓ ਜਿਹੜੀ ਜਿਹੜੀ ਆਪਾਂ ਦਿਖਾਵਾਂਗੇ। ਪੰਜਾਬ ਨੰਬਰ ਗੱਡੀਆਂ ਵੀ ਤੁਹਾਡੇ ਨਾਮ ਕਰਾ ਕੇ ਰੇਟ ਦੱਸਾਂਗੇ। ਜੇ ਕੋਈ ਗੱਡੀ ਬਾਹਰਲੇ ਨੰਬਰ ਦੀ ਹੈ ਤਾਂ ਉਹ ਵੀ ਤੁਹਾਡੇ ਨਾਮ ਕਰਾ ਕੇ, ਮਤਲਬ ਸਾਰੇ ਡਾਕੂਮੈਂਟ ਕੰਪਲੀਟ ਕਰਕੇ ਉਹ ਰੇਟ ਦੱਸਿਆ ਜਾਊਗਾ ਜੀ, ਠੀਕ ਹੈ। ਵੀ ਕੱਲ੍ਹ ਨੂੰ ਇਹ ਚੀਜ਼ ਨਹੀਂ ਹੋਊਗੀ, ਐਨ ਓ ਸੀ ਉਨ ਸੀ ਦੀ ਟੈਨਸ਼ਨ ਲੈਣ ਦੀ ਲੋੜ ਹੀ ਨਹੀਂ, ਬਸ ਗੱਡੀ ਤੁਹਾਡੇ ਨਾਮ ਕਰਾ ਕੇ ਆਹ ਕਾਊਂਟਰ ਤੋਂ ਜਾਊਗੀ,
ਹਰੇਕ ਗੱਡੀ ਨਾਮ ਕਰਾ ਕੇ ਹੀ ਮਿਲੂਗੀ।
ਨਾਮ ਕਰਾ ਕੇ ਹੀ ਮਿਲੂਗੀ, ਬਸ ਸਰਦਰਦੀ ਤੁਹਾਡੀ ਸਾਰੀ ਖਤਮ ਹੋ ਜੂ। ਹੁਣ ਪਹਿਲੀ ਖੜੀ ਹੈ ਸੈਵਨ ਸੀਟਰ ਗੱਡੀ ਮਹਿੰਦਰਾ
ਡਬਲਯੂ ਸਿਕਸ ਪੰਜ ਸੌ
ਪੰਜ ਸੌ। ਹਾਂਜੀ,
ਤੇ ਇਹ ਗੱਡੀ ਹੈਗੀ ਜੀ ਦੋ ਹਜ਼ਾਰ ਸੋਲਾਂ ਮਾਡਲ ਹੈ, ਅਠਾਹਠ ਹਜ਼ਾਰ ਰੀਜਨਲ ਚੱਲੀ ਹੋਈ ਹੈ, ਅਠਾਹਠ ਹਜ਼ਾਰ ਹਾਂਜੀ ਰੀਜਨਲ ਚੱਲੀ ਹੋਈ ਹੈ, ਟਾਇਰ ਨਾਲ ਦੇ ਨੇਗੇ, ਪੇਂਟ ਸੇਂਟ ਨਾਰਮਲ ਬੰਪਰ ਵਗੈਰਾ ਹੈਗੇ ਨੇਗੇ ਇਹਦੇ, ਹਲਕੇ ਫੁਲਕੇ ਹੋਣ ਵਾਲਾ ਵੀ ਹੈ, ਉਹ ਕਰਾਉਣਾ ਸੀ ਜੇ ਗੱਡੀ ਆਈ ਹੈ, ਠੀਕ ਹੈ ਜੀ।
ਸੋਲਾਂ ਅਠਾਹਠ ਅਠਾਹਠ ਹਜ਼ਾਰ। ਠੀਕ ਹੈ ਜੀ। ਹਲਕੇ ਫੁਲਕੇ ਜੀ। ਹਾਂਜੀ
ਤੇ ਇਹ ਗੱਡੀ ਵੀਰੇ ਮਿਲ ਜੂਗੀ ਐਨ ਓ ਸੀ ਨਾਲ ਐਚ ਆਰ ਛੱਬੀ 'ਚ, ਜੇ ਬੰਦੇ ਨੇ ਨਾਮ ਕਰਾਉਣੀ ਹੈ ਹਰਿਆਣੇ 'ਚ ਕਿਤੇ ਵੀ ਨਾਮ ਕਰਾਉਣੀ ਹੈਗੀ ਤਾਂ ਸਾਢੇ ਪੰਜ ਲੱਖ ਰੁਪਏ ਦੀ, ਜੇਕਰ ਪੰਜਾਬ ਨੰਬਰ ਨਾਲ ਗੱਡੀ ਲੈਣੀ ਹੈਗੀ ਵੀ ਪੰਜਾਬ ਦੇ ਵਿੱਚ ਤਾਂ ਛੇ ਲੱਖ ਰੁਪਏ ਦੀ।
ਹਾਂਜੀ। ਦੋ ਹਜ਼ਾਰ ਸੋਲਾਂ ਸੋਲਾਂ ਮਾਡਲ ਹੈ, ਸਵਿਫਟ ਦੇ ਰੇਟ ਦੇ ਮੁੱਲ ਦੀ ਹੈ।
ਦੋ ਹਜ਼ਾਰ ਸੋਲਾਂ ਸਵਿਫਟ ਦੇ ਰੇਟ ਦੀ ਮੁੱਲ ਦੀ ਹੈ।
ਬਾਕੀ ਤੁਹਾਨੂੰ ਹਰਿਆਣਾ ਵਾਲਾ ਵੀ ਰੇਟ ਦੱਸਤਾ, ਆਪਣੇ ਕਿਸੇ ਭਰਾ ਨੇ ਪੰਜਾਬ ਚ ਕਰਾਣੀ ਤਾਂ ਉਹਦਾ ਵੀ ਰੇਟ, ਦੋਨੋਂ ਰੇਟ ਦਾ
ਪੰਜਾਬ ਵਾਲੇ ਬੰਦੇ ਦੇ ਵੀ ਕੇਅਰ ਆਫ ਕਰਾ ਕੇ ਹਰਿਆਣੇ 'ਚ ਨਾਮ ਹੋ ਜੂ। ਅਗਲਾ ਕਈ ਵਾਰ ਕਹਿੰਦਾ ਵੀ ਪੰਜਾਹ ਹਜ਼ਾਰ ਘੱਟ ਆ ਸਾਡੇ ਲਵੇ, ਵੀ ਉੱਥੇ ਹੀ ਨਾਮ ਕਰਵਾ ਦਿਓ, ਹੋ ਜੂਗੀ ਵੀਰੇ, ਉੱਥੇ ਹੀ ਨਾਮ ਹੋ ਜੂ, ਕੇਅਰ ਆਫ ਹੋ ਕੇ ਹੋ ਜਾਂਦੀ ਹੈ।
ਹਾਂ ਉੱਥੇ ਵੀ ਹੋ ਜਾਊਗੀ। ਤੇ ਇਸ ਤੋਂ ਬਾਅਦ ਆ ਗਈ ਜੀ ਆਪਣੇ ਕੋਲ ਡਸਟਰ ਜੀ।
ਇਹ ਵੀ ਐਚ ਆਰ ਛੱਬੀ ਹੈ ਵੀਰੇ, ਹਰਿਆਣਾ ਨੰਬਰ ਦੀ ਹੈ ਇਹ ਡਸਟਰ, ਕਾਲੇ ਰੰਗ ਦੀ ਹੈ, ਚੌਕੜਾ ਨਵਾਂ ਹੈ, ਗੱਡੀ ਬਿਲਕੁਲ ਬ੍ਰਾਂਡ ਨਿਊ ਹੈਗੀ।
ਹਾਂਜੀ, ਮਾਡਲ ਕਿੰਨੇ ਦਾ?
ਇਹ ਦੋ ਹਜ਼ਾਰ ਤੇਰਾਂ ਵੀਰੇ,
ਇਹ ਤੇਰਾਂ ਮਾਡਲ ਹੈ, ਡੀਜ਼ਲ ਹੈ, ਪਚਾਸੀ ਵਾਲੀ ਆਣਾ ਇਹ।
ਇਹ ਪਚਾਸੀ ਐਚ ਪੀ ਜੀ, ਐਵਰੇਜ ਇਹਦੀ ਪੱਚੀ ਦੀ ਹੈ, ਪੱਚੀ ਦੀ ਐਵਰੇਜ ਬਹੁਤ ਹੈ ਇਹਨਾਂ ਦੀ ਕਾਰਾਂ ਦੀ, ਇੰਜਨ ਬਹੁਤ ਤਕੜੇ ਨੇ ਇਹਨਾਂ ਦੇ।
ਤੇ ਇਹ ਕਿੰਨੇ ਦੇ ਦਾਂਗੇ ਤੇਰਾਂ ਮਾਡਲ? ਐਵਰੇਜ ਬੱਚੇ ਦੇ ਹਨਾ। ਹਾਂਜੀ, ਤੇ ਪੈਸੇ ਜੀ ਇਹਦੇ?
ਇਹ ਵੀਰੇ ਹਰਿਆਣੇ 'ਚ ਜੇ ਬੰਦੇ ਨੇ ਨਾਮ ਕਰਾ ਕੇ ਲੈਣੀ ਹੈਗੀ ਤੇ ਇਹ ਮਿਲ ਜੂਗੀ ਗੱਡੀ ਢਾਈ ਲੱਖ ਰੁਪਏ 'ਚ, ਤੇਰਾਂ ਮਾਡਲ,
ਹਾਂਜੀ, ਓਕੇ। ਲੈ ਵੀ ਢਾਈ ਲੱਖ ਰੁਪਏ ਦੀ ਤੇਰਾਂ ਮਾਡਲ, ਜੇ ਕੋਈ ਆਪਣਾ ਭਾ ਹਰਿਆਣੇ ਦਾ, ਮਤਲਬ ਐਵੇਂ ਐਜ਼ it ਅਗਲੇ ਨੇ ਨਾਮ ਕਰਾਉਣੀ ਹੈ ਤਾਂ ਵੀ ਆਪਾਂ ਢਾਈ ਲੱਖ ਚ ਦੇ ਦਾਂਗੇ।
ਪੱਚੀ ਦੀ ਐਵਰੇਜ ਆ, ਡੀਜ਼ਲ ਦੀ ਕਾਰ, ਢਾਈ ਲੱਖ ਰੁਪਏ, ਹੋਰ ਕੀ ਭਾਲਦੇ ਆ ਹਨਾ।
ਹੋਰ ਕੀ ਭਾਲਦੇ ਆ। ਤੇ ਬਰੀਜ਼ਾ ਜੀ?
ਬਰੀਜਾ ਸੋਲਾਂ ਮਾਡਲ ਵੀਰੇ, Z D I, Z D I, ਹਾਂਜੀ, ਟੌਪ ਤੋਂ ਇੱਕ ਥੱਲੇ, ਸੋਲਾਂ ਜੀ।
Z D I, top ਤੱਕ ਥੱਲੇ, ਦੋ ਹਜ਼ਾਰ ਸੋਲਾਂ ਮਾਡਲ।
ਤੇ ਇਹ ਵੀਰੇ ਗੱਡੀ ਮਿਲ ਜੂਗੀ ਛੇ ਲੱਖ ਰੁਪਏ ਦੀ ਨਾਮ ਕਰਾ ਕੇ ਬੰਦੇ ਦੇ,
ਤੇ ਪੈਸੇ ਜੀ ਇਹਦੇ? ਨਾਮ ਕਰਾ ਕੇ ਛੇ ਲੱਖ ਰੁਪਏ ਦੀ ਆਹ ਕਾਰ ਬਣ ਜੂ।
ਪੀਵੀ ਨੰਬਰ ਨਾਲ।
ਤੇ
ਪੀਵੀ ਨੰਬਰ ਜਿੱਥੇ ਦਾ ਕਹਿਣਗੇ, ਕਿਹੜੇ ਸ਼ਹਿਰ ਦਾ ਬੰਦਾ ਹੋਇਆ, ਉਸੇ ਸ਼ਹਿਰ ਦਾ ਨੰਬਰ ਲੱਗ ਜੂਗਾ।
ਤੇ ਡਸਟਰ ਜੀ?
ਇਹਦੇ ਵੀਰੇ ਨੰਬਰ ਪਲੇਟਾਂ ਹੀ ਦਿੱਲੀ ਨੇ, ਸੰਗਰੂਰ ਨੰਬਰ ਇਹ ਤੇ ਲੱਗਣਾ ਦਿੱਤਾ ਹੋਇਆ, ਪੰਦਰਾਂ ਮਾਡਲ ਹੈਗੀ।
ਠੀਕ ਹੈ।
ਹਾਂ, ਕਾਗਜ਼ ਕਾਗਜ਼ ਹਾਂ, ਕਾਗਜ਼ ਜਮ੍ਹਾਂ ਕਰਾਤੇ।
ਅੱਛਾ, ਇਹਦੇ ਹੁਣ ਆਪਣਾ ਪੰਜਾਬ ਨੰਬਰ ਪੀ ਬੀ ਤੇਰਾਂ ਲੱਗੇ ਜਾਊਗਾ। ਠੀਕ ਹੈ।
ਹਾਂ,
ਪੰਦਰਾਂ ਮਾਡਲ ਹੈ, ਰਨੋਲਟ ਡਸਟਰ ਪਚਾਸੀ ਬੀ ਐਚ ਪੀ ਵਾਲੀ ਤੇ ਡੀਜ਼ਲ। ਪੈਸੇ ਜੀ?
ਪੈਸੇ ਸੈਕਿੰਡ ਓਨਰ ਹੋ ਗਈ ਵੀਰੇ, ਪਹਿਲਾਂ ਫਸਟ ਓਨਰ ਸੀ, ਸੈਕਿੰਡ ਓਨਰ ਮੇਰੇ ਨਾਮ ਤੇ ਹੋ ਗਈ ਇਹ ਕਾਰ।
ਹਾਂਜੀ ਹਾਂਜੀ।
ਤੇ ਇਹ ਗੱਡੀ ਵੀਰੇ ਤੁਹਾਨੂੰ ਮਿਲ ਜੂਗੀ ਤਿੰਨ ਲੱਖ ਰੁਪਏ ਦੇ ਵਿੱਚ, ਪੰਦਰਾਂ ਮਾਡਲ,
ਲੈ ਬਈ ਤਿੰਨ ਲੱਖ ਰੁਪਏ ਦੀ ਦੋ ਹਜ਼ਾਰ ਪੰਦਰਾਂ ਮਾਡਲ ਦੀ ਡਸਟਰ ਤੇ ਆਹ ਖੜੀ ਆ। ਤੇ ਇਹ ਆ ਗਈ ਆਪਣੀ ਘੈਂਟ ਕਾਰ ਹੈ,
X U V sunroof auto, ਆਹ ਵਰਨਾ ਵਰਨਾ ਫਲੂ ਧੁੱਪੇ ਵਾਲੀ ਹੈ,
ਵਰਨਾ ਫਲੂਡਿਕ, ਵਰਨਾ ਫਲੂਡਿਕ ਆਟੋਮੈਟਿਕ ਸਨਰੂਫ ਵਾਲੀ, ਰੰਗ ਚਿੱਟਾ, ਡੀਜ਼ਲ ਹੈ।
ਡੀਜ਼ਲ ਦੀ ਵੀਰੇ,
ਡੀਜ਼ਲ ਦੀ ਕਹਿੰਦੇ ਵੀ ਆਟੋਮੈਟਿਕ ਵਰਨਾ ਆ ਖੜੀ ਆ ਮਿੱਤਰੋ। ਤੇ ਮਾਡਲ ਦੋ ਹਜ਼ਾਰ
ਦੋ ਹਜ਼ਾਰ ਅਠਾਰਾਂ ਵੀਰੇ, ਫਸਟ ਓਨਰ, ਪਹਿਲੇ ਨਾਮ ਦੀ ਹੈ, ਐਚ ਆਰ ਛੱਬੀ ਦੀ ਹੈ ਜੀ।
ਅਠਾਰਾਂ, ਓਨਰ ਪਹਿਲੇ ਨਾਮ ਦੀ ਆ। ਹਾਂਜੀ
ਉਹੀ ਐਚ ਆਰ ਛੱਬੀ ਜੇ ਉੱਥੇ ਨਾਮ ਕਰਾਉਣੀ ਹੈ ਤਾਂ ਸਾਢੇ ਸੱਤ ਲੱਖ ਰੁਪਏ ਦੀ, ਪੀਬੀ ਨੰਬਰ ਨਾਲ ਲੈਣੀ ਹੈ ਤਾਂ ਅੱਠ ਲੱਖ ਰੁਪਏ ਦੀ, ਅੱਠ ਲੱਖ ਰੁਪਏ,
ਹਾਂਜੀ। ਅੱਠ ਲੱਖ ਰੁਪਏ ਦੀ। ਤੇ ਸਿਟੀ ਜੀ?
ਪੰਦਰਾਂ ਮਾਡਲ ਵੀਰੇ।
ਦੋ ਹਜ਼ਾਰ ਪੰਦਰਾਂ।
ਇਹਦਾ ਵੀ ਨੰਬਰ ਲੱਗਣਾ ਦੇਤਾ ਵੀਰੇ, ਪਹਿਲਾਂ ਫਸਟ ਓਨਰ ਸੀ ਦਿੱਲੀ ਨੰਬਰ ਨਾਲ, ਆਪਦੇ ਨਾਮ ਦੀ ਐਨ ਓ ਸੀ ਕਟਵਾ ਲਈ ਮੈਂ ਇਹਦੀ।
ਹਾਂਜੀ। ਸੈਕਿੰਡ ਹੋ ਗਈ ਹੈ ਨਾ।
ਪੰਦਰਾਂ ਮਾਡਲ ਹੈ, ਵੀਹ ਮਾਡਲ ਹੈ ਜੀ ਇਹ 'ਚ ਵੇਰੀਐਂਟ, ਠੀਕ, ਡੀਜ਼ਲ ਦੀ ਜੀ।
ਹਾਂਜੀ। ਡੀਜ਼ਲ। ਹਾਂਜੀ।
ਇਹ ਗੱਡੀ ਮਿਲ ਜੂਗੀ ਵੀਰੇ ਪੀਵੀ ਨੰਬਰ ਨਾਲ ਹੁਣ ਸਾਢੇ ਚਾਰ ਲੱਖ ਰੁਪਏ ਦੀ,
ਲੈ ਵੀ ਸਾਢੇ ਚਾਰ ਲੱਖ ਰੁਪਏ ਦੀ ਹੋਂਡਾ ਸਿਟੀ ਆ ਮਿਲ ਜੂਗੀ।
ਸੈਕਿੰਡ ਓਨਰ.
ਤੇ ਆਈ ਟਵੰਟੀ ਜੀ?
I twenty Punjab number ਹੈ ਜੀ, ਇਹ ਫਸਟ ਓਨਰ ਹੈ, ਅਠਾਹਠ ਹਜ਼ਾਰ ਰੀਜਨਲ ਏਜੰਸੀ ਰਿਕਾਰਡ ਚੱਲੀ ਹੋਈ ਹੈਗੀ, ਪੰਦਰਾਂ ਜੀ।
ਹਾਂ। ਮਾਡਲ ਦੋ ਹਜ਼ਾਰ ਪੰਦਰਾਂ, ਪਹਿਲੇ ਨਾਮ ਦੀ ਹੈ।
ਆਈ ਟਵੰਟੀ ਮੈਗਨਾ ਆਪਸ਼ਨਲ, ਅਠਾਹਠ ਹਜ਼ਾਰ ਕਿਲੋਮੀਟਰ,
ਚੱਲੀ ਕਿੰਨੇ ਦੱਸੀ ਹੈ? ਅਠਾਹਠ ਹਜ਼ਾਰ ਚੱਲੀ ਹੋਈ ਹੈ ਡੀਜ਼ਲ ਦੇ ਵਿੱਚ।
ਅਠਾਹਠ ਹੈ, ਪਤਾ ਨਹੀਂ ਸੱਤਰ ਤੋਂ ਥੱਲੇ ਹੈ ਜੀ।
ਬਸ ਸੱਤਰ ਮੰਨ ਕੇ ਚੱਲੋ।
ਹਾਂ, ਸੱਤਰ ਤੋਂ ਥੱਲੇ।
ਤੇ ਪੈਸੇ ਜੀ ਫਿਰ ਇਹਦੇ?
ਇਹ ਗੱਡੀ ਦੇ ਦਾਂਗੇ ਵੀਰੇ ਸਾਢੇ ਚਾਰ ਲੱਖ ਰੁਪਏ ਚ।
ਲੈ ਵੀ ਸਾਢੇ ਚਾਰ ਲੱਖ ਰੁਪਏ ਦੀ ਆ ਬਣ ਜੂ। ਤੇ ਸਵਿਫਟ ਜੀ?
ਆਈ ਟਵੰਟੀ ਡੀਜ਼ਲ ਦੀ ਹੈ ਵੀਰੇ, ਕਈ ਵਾਰ ਬੰਦਾ ਪੁੱਛਦਾ, ਡੀਜ਼ਲ ਵਾਲੀ ਆਈ ਟਵੰਟੀ ਵੀਰੇ।
ਡੀਜ਼ਲ ਵਾਲੀ ਆ ਬਈ ਉਹ। ਤੇ ਆਹ ਸਵਿਫਟ ਜੀ?
ਸਵਿਫਟ ਪੈਟਰੋਲ ਦੀ ਹੈ ਵੀਰੇ, ਇਹ ਐਲ ਐਕਸ ਆਈ ਹੈ,
ਐਲ ਐਕਸ ਆਈ ਆ, ਪੈਟਰੋਲ ਆ, ਮਾਡਲ।
ਪਾਵਰ ਵਿੰਡੋ ਨਹੀਂ ਇਹ 'ਚ ਆਉਂਦੀ, ਪਾਵਰ ਵਿੰਡੋ ਨਹੀਂ ਨਹੀਂ ਹੁੰਦੀ ਨਹੀਂ ਹੈਗੀ ਇਹਦੇ ਵਿੱਚ, ਚਾਰੇ ਨਹੀਂ ਹੁੰਦੀਆਂ।
ਹਾਂਜੀ, ਉਹ ਫਰੰਟ ਫਰੰਟ ਹੁੰਦੀਆਂ ਨੇ ਇਕੱਲੀ ਹਨਾ? ਅੱਛਾ, ਚਾਰੇ ਨਹੀਂ ਹੁੰਦੀਆਂ ਹੈਗੀਆਂ।
ਜੇ ਕਹੂਗਾ ਤਾਂ ਬੰਦਾ ਕਰਵਾ ਕੇ ਜ਼ਰੂਰ ਦੇ ਦਾਂਗੇ।
ਓਕੇ।
ਹਾਂ, ਪੰਜ ਹਜ਼ਾਰ ਰੁਪਈਆ ਲੱਗਦਾ ਹੈਗਾ।
ਮਾਡਲ ਦੋ ਹਜ਼ਾਰ ਗਿਆਰਾਂ ਮਾਡਲ ਹੈ, ਐਲ ਐਕਸ ਆਈ ਹੈ, ਪੈਟਰੋਲ ਵੇਰੀਐਂਟ ਹੈਗਾ।
ਦੋ ਹਜ਼ਾਰ ਗਿਆਰਾਂ ਵੀਰੇ।
ਪੈਸੇ ਜਿਹਦੇ?
ਪੈਸੇ ਵੀਰੇ ਪੀਬੀ ਨੰਬਰ ਨਾਲ ਬੰਦੇ ਦੇ ਨਾਮ ਕਰਾ ਕੇ, ਜਿਹੜੇ ਵੀ ਸ਼ਹਿਰ ਦਾ ਹੋਇਆ ਉੱਥੇ ਹੀ ਨਾਮ ਕਰਾ ਦਾਂਗੇ।
ਹਾਂਜੀ।
ਤੇ ਦੋ ਲੱਖ ਪਚੱਤਰ ਹਜ਼ਾਰ ਰੁਪਏ ਦੀ। ਆ ਲਾਈਟ ਟਾਇਰ ਚੈੱਕ ਕਰਾ ਦੋ, ਮੈਂ ਆਪਦੇ ਹੱਥ ਨਾਲ ਲਵਾਏ ਨੇ ਪੱਚੀ ਹਜ਼ਾਰ ਦੇ।
ਲੈ ਬਾਈ, ਦੋ ਲੱਖ ਪਚੱਤਰ ਹਜ਼ਾਰ ਦੀ ਮਾਰੂਤੀ ਸੁਜ਼ੂਕੀ ਦੀ ਸਵਿਫਟ ਪੈਟਰੋਲ।
ਦੋ ਹਜ਼ਾਰ ਗਿਆਰਾਂ ਮਾਡਲ, ਨਵੀਂ ਸ਼ੇਪ ਦੀ।
ਤੇ ਆਜੋ ਬਈ ਅੰਦਰ ਹੁਣ ਖੜਾ ਆਪਾਂ ਤੁਹਾਨੂੰ ਦਿਖਾ ਦੀ, ਜਿੰਨਾ ਭਰਾਵਾਂ ਦਾ ਬਜਟ ਘੱਟ ਹੈ ਔਰ ਗੱਡੀ ਲੈਣਾ ਚਾਹੁੰਦੇ ਆ, ਗੱਡੀ ਤੁਹਾਨੂੰ ਇੱਥੇ ਆ ਕਾਊਂਟਰ ਤੇ ਹਰੇਕ ਤਰ੍ਹਾਂ ਦੀ ਮਿਲੂਗੀ ਮਿੱਤਰੋ, ਹਰੇਕ ਤਰ੍ਹਾਂ ਦੀ। ਅੱਜ ਗੱਡੀਆਂ ਗੱਡੀਆਂ ਕਰ ਦੇਣੇ ਨਹੀਂ ਹੈ। ਲਓ ਬਾਈ, ਇਹ ਆ ਗਿਆ ਆਪਣੇ ਛੋਟੇ। ਇੱਕ ਚੀਜ਼ ਦਾ ਫਾਇਦਾ ਹੋਰ ਹੈ, ਹੁਣ ਤੁਸੀਂ ਜਦੋਂ ਬਾਹਰ ਕਾਊਂਟਰ ਤੇ ਕਰੋਗੇ ਤਾਂ ਥੋੜ੍ਹੀਆਂ ਆਪਾਂ ਰੇਟ ਵਾਲੀਆਂ ਗਿਆ ਥੋੜ੍ਹੀ ਜਿਹੀ, ਹੁਣ ਹੋਰ ਥੱਲੇ ਆ ਜੋ ਰੇਟ। ਕੇ ਟੈਨ ਖੜੀ ਹੈ ਜੀ, ਮਾਡਲ
ਗਿਆਰਾਂ, ਰਜਿਸਟ੍ਰੇਸ਼ਨ ਬਾਰਾਂ ਜੀ।
ਗਿਆਰਾਂ ਬਟੇ ਬਾਰਾਂ, V X I,
ਹਾਂਜੀ। L X I, ਇਹ 'ਚ ਪਾਵਰ ਵਿੰਡੋ ਆਉਂਦੀ ਨਹੀਂ ਹੈਗੀ।
L X I। ਠੀਕ ਹੈ ਜੀ।
ਐਲ ਐਕਸ ਆਈ ਹੈ, ਓਨਰ ਥਰਡ ਹੈ, ਪੰਜਾਬ ਨੰਬਰ ਹੈ ਜੀ।
ਹਾਂਜੀ।
ਤੇ ਪੇਂਟ ਸੇਂਟ ਨਾਰਮਲ, ਬੰਪਰ ਬੰਪਰ ਸਾਈਡਾਂ ਸੁਡਾਂ ਤੋਂ ਹੈਗੀ ਹੈ। ਇੰਜਣ ਗੇਅਰ ਦੀ ਤੇ ਐਕਸੀਡੈਂਟ ਦੀ ਜ਼ਿੰਮੇਵਾਰੀ ਹੈ, ਕਿਤੋਂ ਨਹੀਂ ਹੈਗੀ।
ਕਿੰਨੇ ਦੀ ਦੇ ਦਾਂਗੇ ਜੀ ਇਹ ਤੇਰਾਂ ਮਾਡਲ?
ਇੱਕੇ ਰੇਟ ਵੀਰੇ, ਡੇਢ ਲੱਖ ਰੁਪਏ ਦੀ ਕਾਰ ਮਿਲੂਗੀ। ਪਹਿਲਾਂ ਵੀ ਵੀਡੀਓ 'ਚ ਪਾਈ ਸੀਗੀ, ਅਗਲਾ ਕਹਿੰਦਾ ਘਟਾ ਦੇ। ਡੇਢ ਲੱਖ ਰੁਪਏ ਦਾ ਜਮੀ ਯਾਰ ਨਾਰਮਲ ਰੇਟ ਹੁੰਦੇ ਨੇ ਆਪਣੇ।
ਹਾਂ, ਅਗਲੇ ਦੇ ਨਾਮ ਕਰਾ ਕੇ ਤੇਰਾਂ ਮਾਡਲ ਦੀ ਡੇ ਗਿਆਰਾਂ ਗਿਆਰਾਂ ਬਟੇ ਬਾਰਾਂ, ਡੇਢ ਲੱਖ ਰੁਪਏ ਦੀ ਆ ਕੇ ਟੈਨ ਬਣ ਜੂਗੀ।
ਡੇਢ ਲੱਖ ਰੁਪਏ ਨਾ, ਗਿਆਰਾਂ ਬਟੇ ਬਾਰਾਂ, ਗਿਆਰਾਂ ਬਟੇ ਬਾਰਾਂ।
ਅਲਟੋ ਜੀ।
ਅਲਟੋ ਵੀਰੇ ਯੂਪੀ ਨੰਬਰ ਹੈ, ਇਹਦੀ ਵੀ ਐਨ ਓ ਸੀ ਕਟਵਾ ਲਈ, ਮੇਰੇ ਨਾਮ ਹੋਣੀ ਦੇਤੀ ਇਹ ਗੱਡੀ।
ਓਕੇ।
ਹਾਂ,
ਮਾਡਲ ਦੋ ਹਜ਼ਾਰ ਦਸ,
ਦੋ ਹਜ਼ਾਰ ਦਸ ਵੀਰੇ, ਦੋ ਹਜ਼ਾਰ ਤੀਹ ਤੱਕ ਪਾਸਿੰਗ ਕਰਵਾ ਕੇ ਗੱਡੀ ਮਿਲ ਜੂਗੀ ਇੱਕ ਲੱਖ ਪੰਤਾਲੀ ਹਜ਼ਾਰ ਦੇ ਵਿੱਚ।
ਇੱਕ ਲੱਖ ਪੰਤਾਲੀ ਹਜ਼ਾਰ ਦੀ ਥੋ
ਇਹਦਾ ਪੰਜ ਹਜ਼ਾਰ ਰੁਪਈਆ ਨਾਮ ਕਰਾਈ ਦਾ ਕਸਟਮਰ ਨੂੰ ਅਲੱਗ ਦੇਣਾ ਪਊਗਾ।
ਓਕੇ, ਨਾ ਹੀ ਵਿੱਚੇ ਕਰੋ।
ਠੀਕ ਹੈ ਜੀ, ਕਰ ਦਾਂਗੇ ਚੱਲ ਜੀ।
ਇੱਕ ਲੱਖ ਪੰਤਾਲੀ ਚ ਤੁਹਾਡੇ ਨਾਮ ਵੀ ਹੋ ਜੂਗੀ, ਤੀਹ ਤੱਕ ਗੱਡੀ ਦੀ ਪਾਸਿੰਗ ਵੀ ਹੋ ਜੂਗੀ, ਸਾਰੇ ਡਾਕੂਮੈਂਟ ਕੰਪਲੀਟ ਹੋ ਕੇ ਪੂਰੀ ਕੰਪਲੀਟ ਕਾਰ ਇੱਕ ਲੱਖ ਪੰਤਾਲੀ ਹਜ਼ਾਰ ਦੀ ਆਲਟੋ। ਤੇ ਆਹ ਵਾਲੀ ਜੀ ਸੇਮ ਹੀ ਜੀ,
ਸੇਮ ਹੀ ਹੈ ਜੀ, ਦੋ ਹਜ਼ਾਰ ਦਸ ਮਾਡਲ ਹੈ ਜੀ,
ਇੱਕ ਬਸ ਉਹੀ ਹੋ ਗਿਆ ਜੀ ਫਿਰ, ਇੱਕ ਪੰਤਾਲੀ ਦੀ ਤੁਹਾਡੇ ਨਾਮ ਕਰਾ ਕੇ ਸਾਰੇ ਡਾਕੂਮੈਂਟ ਕੰਪਲੀਟ ਦੇਣ।
ਦੋ ਹਜ਼ਾਰ ਦਸ ਮਾਡਲ ਹੈ ਜੀ, ਐਲ ਐਕਸ ਆਈ।
ਲਓ ਬਾਈ, ਤੇ ਆਹ ਆਈ ਟਵੰਟੀ ਜੀ ਕਾਲੇ ਰੰਗ ਦੀ,
ਆਈ ਟਵੰਟੀ ਕਾਲੇ ਰੰਗ ਦੀ, ਸੀ ਐਨ ਜੀ ਕੰਪਨੀ ਕਾਪੀ ਤੇ ਚੜੀ ਹੋਈ ਹੈ ਜੀ।
ਪੈਟਰੋਲ ਆ, ਸੀ ਐਨ ਜੀ ਕਿੱਟ ਲੱਗੀ ਹੋਈ ਹੈ, ਔਨ ਪੇਪਰ ਆ, ਦੋ ਹਜ਼ਾਰ ਦਸ ਮਾਡਲ ਆ।
ਦੋ ਹਜ਼ਾਰ ਦਸ ਦੋ ਹਜ਼ਾਰ ਦਸ ਦੋ ਹਜ਼ਾਰ ਦਸ ਮਾਡਲ, ਕਾਲੇ ਰੰਗ ਦੀ, ਟੌਪ ਵਾਲਾ ਮਾਡਲ, ਆਸਤਾ।
ਠੀਕ ਹੈ ਜੀ। ਪੈਸੇ ਜੀ ਇਹਦੇ?
ਇਹ ਗੱਡੀ ਮਿਲ ਜੂਗੀ ਵੀਰੇ ਪੀਬੀ ਨੰਬਰ ਨਾਲ ਦੋ ਹਜ਼ਾਰ ਤੀਹ ਤੱਕ ਪਾਸਿੰਗ ਕਰਾ ਕੇ ਇੱਕ ਲੱਖ ਨੱਬੇ ਹਜ਼ਾਰ ਦੀ,
ਇੱਕ ਲੱਖ ਨੱਬੇ ਹਜ਼ਾਰ ਦੀ ਆਈ ਟਵੰਟੀ ਤੁਹਾਡੇ ਨਾਮ ਕਰਾ ਕੇ ਦੋ ਹਜ਼ਾਰ ਤੀਹ ਤੱਕ ਗੱਡੀ ਦੀ ਪਾਸਿੰਗ ਦੇ ਨਾਲ।
ਪੀਬੀ ਨੰਬਰ ਨਾਲ।
ਤੇ ਆਹ ਬੀਬੀ ਤੇਰਾਂ ਦੀ ਖੜੀ ਹੈ ਜੀ ਅਲਟੋ, ਪੰਜਾਬ ਨੰਬਰ ਦੀ ਆਪਣੀ। ਮਾਡਲ ਕਿੰਨਾ ਦਾ ਜੀ ਇਹਦਾ?
ਇਹ ਇਹ ਦੋ ਹਜ਼ਾਰ ਦਸ ਹੈ ਵੀਰੇ, ਐਲ ਐਕਸ ਆਈ ਹੈ, ਟਾਇਰ ਟੱਪਾ ਨਵਾਂ ਇਹਦਾ।
ਦਸ ਹੈ। ਹਾਂਜੀ।
ਪਾਸਿੰਗ ਇਹਦੀ ਦੋ ਹਜ਼ਾਰ ਤੀਹ ਤੱਕ ਕਰਾਈ ਹੋਈ ਹੈ, ਸੈਕਿੰਡ ਓਨਰ ਕਾਰ ਹੈਗੀ ਤੇ ਗੱਡੀ ਮਿਲ ਜੂਗੀ ਵੀਰੇ ਇੱਕ ਲੱਖ ਪਚਵੰਜਾ ਹਜ਼ਾਰ ਚ,
ਓਕੇ। ਹਾਂਜੀ। ਇੱਕ ਲੱਖ ਪਚਵੰਜਾ ਹਜ਼ਾਰ ਦੀ ਆਹ ਵਾਲੀ।
ਦੋ ਹਜ਼ਾਰ ਤੀਹ ਤੱਕ ਪਾਸ ਹੈ।
ਤੇ ਆਹ ਜੀ?
ਇਹ ਅਠਾਰਾਂ ਹਜ਼ਾਰ ਚੱਲੀ ਹੋਈ ਹੈ ਵੀਰੇ, ਅਠਾਰਾਂ ਹਜ਼ਾਰ।
ਸਿਰਫ ਅਠਾਰਾਂ ਹਜ਼ਾਰ ਚੱਲੀ ਹੋਈ ਆ ਕਾਰ।
ਅਗਲਾ ਕਹਿੰਦਾ ਅਠਾਰਾਂ ਹਜ਼ਾਰ ਚੱਲੀ ਕਿਵੇਂ ਹੈ? ਗਰੰਟੀ ਹੈ ਆਪਣੀ ਇਹ।
ਓਕੇ।
ਅਠਾਰਾਂ ਹਜ਼ਾਰ ਚੱਲੀ ਦੀ ਕੋਈ ਮੀਟਰ ਬੈਕ ਨਹੀਂ ਹੈਗਾ, ਕੰਪਨੀ ਰਿਕਾਰਡ ਕਢਾ ਸਕਦਾ ਹੈ ਕੋਈ ਵੀ, ਅਗਲਾ ਮਿਸਤਰੀ ਵਗੈਰਾ ਉਹਦਾ ਚੈੱਕ ਕਰਾਉਣਾ ਚੈੱਕ ਕਰਾ ਸਕਦਾ ਹੈ।
ਠੀਕ ਹੈ।
ਰੀਜਨ ਗਿਆਰਾਂ ਮਾਡਲ ਹੈ, ਅਠਾਰਾਂ ਹਜ਼ਾਰ ਕਿਲੋਮੀਟਰ ਚੱਲੀ ਹੈ, ਫਸਟ ਓਨਰ ਹੈਗੀ ਤੇ ਇਹ ਪੀਬੀ ਨੰਬਰ ਨਾਲ ਨਾਮ ਕਰਾ ਕੇ ਬੰਦੇ ਦੇ ਇੱਕ ਲੱਖ ਅੱਸੀ ਹਜ਼ਾਰ ਦੀ ਕਾਰ ਦਵਾਂਗੇ।
ਮਾਡਲ ਦੋ ਹਜ਼ਾਰ ਗਿਆਰਾਂ ਜੀ। ਹਾਂਜੀ। ਲੈ ਵੀ ਇੱਕ ਲੱਖ ਅੱਸੀ ਹਜ਼ਾਰ ਦੀ ਅਲਟੋ ਬਣ ਜੂ, ਚੱਲੀ ਸਿਰਫ ਅਠਾਰਾਂ ਹਜ਼ਾਰ ਹੈ ਗੱਡੀ ਇਹ। ਤੇ ਸਵਿਫਟ ਜੀ?
ਇਹ ਹੈਗੀ ਪੰਦਰਾਂ ਮਾਡਲ ਵੀਰੇ, ਪੰਦਰਾਂ ਮਾਡਲ ਹੈ ਜੀ।
ਪੰਦਰਾਂ। ਕਿਹੜੀ ਹੈ? ਵੀਡੀਆਈ ਹੈ ਕਿਹੜੀ?
ਇਹ ਵੀ ਡੀ ਆਈ ਵੀਰੇ, ਡੀਜ਼ਲ ਦੀ ਪੰਦਰਾਂ ਮਾਡਲ ਹੈਗੀ ਤੇ ਇਹ ਗੱਡੀ ਮਿਲ ਜੂਗੀ ਵੀਰੇ ਤਿੰਨ ਲੱਖ ਪੈਂਹਠ ਹਜ਼ਾਰ ਦੀ ਸਿਰਫ।
ਡੀਜ਼ਲ ਦੇ ਵਿੱਚ ਵੀਡੀਆਈ। ਹਾਂਜੀ। ਤਿੰਨ ਲੱਖ ਪੈਂਹਠ ਹਜ਼ਾਰ ਦੀ ਦੋ ਹਜ਼ਾਰ ਪੰਦਰਾਂ ਮਾਡਲ ਦੀ ਸਵਿਫਟ ਡੀਜ਼ਲ variant ਦੇ ਨਾਲ ਹੈ, ਦੂਜੇ ਨਾਮ।
ਸੈਕਿੰਡ owner, ਸੈਕਿੰਡ ਓਨਰ, ਦੂਜੇ ਨਾਮ।
ਤੇ ਵੈਗਨਾਰ ਜੀ?
ਵੈਗਨਰ ਵੀਰੇ ਦੋ ਹਜ਼ਾਰ ਦਸ ਮਾਡਲ ਹੈ, ਦੋ ਹਜ਼ਾਰ ਤੀਹ ਤੱਕ ਪਾਸ ਕਰਾ ਕੇ ਪੀਵੀ ਨੰਬਰ ਨਾਲ ਨਾਮ ਕਰਾ ਕੇ ਇੱਕ ਲੱਖ ਪਝੱਤਰ ਹਜ਼ਾਰ ਦੀ।
ਦਸ ਜੀ। ਹਾਂਜੀ। ਅਗਲੇ ਦੇ ਨਾਮ ਕਰਾ ਕੇ ਇੱਕ ਲੱਖ ਪਚੱਤਰ ਹਜ਼ਾਰ ਦੀ ਪਹਿਲੀ ਵੈਗਨਾਰ।
ਬਹੁਤ ਨਵੀਂ ਕਾਰ ਆ।
ਤੇ ਦੂਜੀ ਜੀ?
ਇਹ ਵੀ ਸੇਮ ਹੈ ਵੀਰੇ, ਦੋ ਹਜ਼ਾਰ ਦਸ ਮਾਡਲ ਹੈ,
ਹਾਂਜੀ ਹਾਂਜੀ।
ਇਹ ਵੀ ਇੱਕ ਲੱਖ ਪਝੱਤਰ ਹਜ਼ਾਰ ਦੀ, ਸੈਕਿੰਡ ਓਨਰ, ਪੀਵੀ ਨੰਬਰ ਨਾਲ।
ਤੇ ਆਹ ਆਪਣਾ ਕਮਰਸ਼ੀਅਲ ਨੰਬਰ ਆ ਗਈ ਜੀ।
ਕਮਰਸ਼ੀਅਲ ਨੰਬਰ ਦੋ ਹਜ਼ਾਰ ਸਤਾਰਾਂ ਮਾਡਲ ਹੈ ਵੀਰੇ। ਕਿਵੇਂ ਕਿਸੇ ਨੇ ਆਪਦੇ ਰੁਜ਼ਗਾਰ ਖਾਤਰ ਕਾਰ ਲੈਣੀ ਹੈ, ਕਾਗਜ਼ ਪੱਤਰ ਸਾਰੇ ਪੂਰੇ ਨੇ ਇਹਦੇ।
ਠੀਕ ਹੈ ਜੀ।
ਕਈ ਵਾਰ ਮੁੰਡੇ 'ਚ ਆ ਟੈਕਸ ਸਾਰੇ ਓਕੇ ਨੇ ਵੀਰੇ, ਸਾਰੇ ਕੰਪਲੀਟ ਨੇਗੇ।
ਟੈਕਸ ਟੁਕਸ ਕਹਿ ਜਾਂਦਾ ਅਗਲਾ ਹਨਾ, ਉਹ ਕੰਪਲੀਟ ਨੇ। ਹਾਂਜੀ।
ਤੇ ਇਹ ਗੱਡੀ ਦੇ ਦਾਂਗੇ ਵੀਰੇ ਇੱਕ ਲੱਖ ਪੈਂਹਠ ਹਜ਼ਾਰ ਦੇ ਵਿੱਚ ਸਿਰਫ, ਦੋ ਹਜ਼ਾਰ ਸਤਾਰਾਂ ਮਾਡਲ ਸੀ ਐਨ ਜੀ ਵਾਲੀ, ਇੱਕ ਲੱਖ ਪੈਂਹਠ ਹਜ਼ਾਰ ਦੀ, ਦੋ ਹਜ਼ਾਰ ਸਤਾਰਾਂ ਮਾਡਲ,
ਇੱਕ ਲੱਖ ਪੈਂਹਠ ਦੀ। ਦੁਬਾਰਾ ਬੋਲ ਦੋ, ਉਧਰ ਦੇਖ।
ਇੱਕ ਲੱਖ ਪੈਂਹਠ ਹਜ਼ਾਰ ਦੀ।
ਇੱਕ ਲੱਖ ਪੈਂਹਠ ਦੀ ਦੋ ਹਜ਼ਾਰ ਸਤਾਰਾਂ ਮਾਡਲ ਦੀ ਆਹ ਆਹ ਕਾਰ ਤੁਹਾਨੂੰ ਮਿੱਤਰੋ ਪੈਸੇ ਕਮਾ ਕੇ ਦਊਗੀ ਆ, ਸਿੱਧੀ ਜੀ ਗੱਲ ਹੈ।
ਜਿੰਨੇ ਦੀ ਗੱਡੀ ਹੈ, ਬੰਦੇ ਦਾ ਸਿਬਲ ਸਕੋਰ ਸਹੀ ਚਾਹੀਦਾ, ਠੀਕ ਹੈ, ਜਿੰਨੇ ਦੀ ਗੱਡੀ ਆ ਉਨੇ ਦੀ ਲੋਨ ਹੋ ਜੂ,
ਹਾਂ, ਵੱਧ ਦਾ ਕਰਾ ਦਾਂਗੇ ਦਸ ਪੰਦਰਾਂ ਹਜ਼ਾਰ ਰੁਪਇਆ ਵਾਲਾ। ਹੋਰ ਦੱਸੋ, ਥੋੜੀ ਪ੍ਰੋਫਾਈਲ ਘੈਂਟ ਹੋਣੀ ਚਾਹੀਦੀ ਹੈਗੀ।
ਬਿਨਾ ਬਿਨਾ ਪੈਸਿਆਂ ਤੋਂ ਆ ਜੇ,
ਆਧਾਰ ਕਾਰਡ, ਪੈਨ ਕਾਰਡ ਚੱਕ ਲਿਓ,
ਬਸ ਸਾਈ ਕਰੇ ਪੰਜ ਹਜ਼ਾਰ ਰੁਪਈਆ, ਬਾਅਦ ਚ ਮੋੜ ਦਾਂਗੇ ਵਾਪਸ ਪੰਜ ਹਜ਼ਾਰ ਰੁਪਈਆ।
ਬਾਅਦ ਚ ਮੋੜ ਦਾਂਗੇ ਵਾਪਸ। ਇੱਕ ਲੈ ਇੱਕ ਗਡਾਊਨ ਹੋਰ ਆ ਗਿਆ ਮਿੱਤਰਾ, ਗੱਡੀਆਂ ਗੱਡੀਆਂ ਕਰ ਦਾਂਗੇ। ਲਈ ਸੈਂਟਰ ਤੋਂ ਕਰੀਏ ਸ਼ੁਰੂਆਤ ਫਿਰ ਆਪਾਂ।
ਸੈਂਟਰ ਤੋਂ ਕਰ ਲਓ ਜੀ।
ਕੀ ਡਿਟੇਲ ਹੈ ਜੀ ਸੈਂਟਰ ਦੀ?
ਇੱਕ
ਵਕੀਲ ਸਾਹਿਬ ਦੀ ਕਾਰ, ਐਡਵੋਕੇਟ ਦਾ ਸਟicker ਲੱਗਿਆ ਹੋਇਆ, ਪੰਜਾਬ ਨੰਬਰ ਤੁਹਾਡੇ ਸਾਹਮਣੇ ਆ।
ਦੋ ਹਜ਼ਾਰ ਛੇ ਮਾਡਲ ਹੈ ਵੀਰੇ ਇਹ,
ਛੇ ਜੀ, ਪਾਸਿੰਗ ਹੈਗੀ ਹੈ।
ਪਾਸਿੰਗ ਇਹਦੀ ਛੱਬੀ ਤੱਕ ਪਈ ਹੈ, ਸੀ ਐਨ ਜੀ ਹੈ, ਕਾਪੀ ਤੇ ਚੜੀ ਹੋਈ ਹੈ, ਟਾਇਰ ਟੱਪਾ ਪੂਰਾ ਵਧੀਆ ਇਹਦਾ, ਪੀ ਵੀ ਨੰਬਰ ਦੀ ਕਾਰ ਹੈ।
ਠੀਕ ਹੈ ਜੀ। ਹਾਂਜੀ। ਦੇ ਕਿੰਨੇ ਦਵਾਂਗੇ ਜੀ?
ਇੱਕ ਸਾਲ ਦਾ ਬੰਦੇ ਨੂੰ ਇੰਸ਼ੋਰੈਂਸ ਦੇਵਾਂਗੇ ਨਾਲ ਤੇ ਗੱਡੀ ਨਾਮ ਕਰਾ ਕੇ ਦੇਵਾਂਗੇ।
ਹਾਂਜੀ।
ਗੱਡੀ ਦੇਵਾਂਗੇ ਸਿਰਫ ਨੱਬੇ ਹਜ਼ਾਰ ਦੇ ਵਿੱਚ।
ਲੈ ਬਈ, ਨੱਬੇ ਹਜ਼ਾਰ ਰੁਪਏ ਦੀ ਪੰਜਾਬ ਨੰਬਰ ਦੀ ਸੈਂਟਰੋ, ਨੱਬੇ ਹਜ਼ਾਰ ਚ ਸਾਰੇ ਡਾਕੂਮੈਂਟ ਤੁਹਾਡੇ ਨਾਮ ਕਰਾ ਕੇ ਗੱਡੀ ਮਿਲੂ ਨੱਬੇ ਦੇ ਵਿੱਚ ਕੰਪਲੀਟ।
ਇੰਸ਼ੋਰੈਂਸ ਦਸ ਹਜ਼ਾਰ ਤਾਂ ਉਸੇ ਦੀ ਲੱਗ ਜੂ ਨਾ।
ਹਾਂ, ਲੱਗ ਜੂਗਾ। ਤੇ ਆਹ ਵਾਲੀ ਸੈਂਟਰੋ ਜੀ?
ਇਹ ਦੋ ਹਜ਼ਾਰ ਦਸ ਮਾਡਲ ਹੈ ਵੀਰੇ, ਨਵੇਂ ਇੰਟੀਰੀਅਲ ਦੀ ਹੈ ਤੇ ਇਹ ਗੱਡੀ ਮਿਲ ਜੂਗੀ ਵੀਰੇ ਇੱਕ ਲੱਖ ਪੰਤਾਲੀ ਹਜ਼ਾਰ ਦੇ ਵਿੱਚ ਬੰਦੇ ਦੇ ਨਾਮ ਕਰਾ ਕੇ,
ਦਸ। ਹਾਂਜੀ। ਇੱਕ ਲੱਖ ਪੰਤਾਲੀ ਹਜ਼ਾਰ ਦੀ ਆ ਚਿੱਟੇ ਵਾਲੀ। ਤੇ ਆਈ ਟੈਨ
ਦੋ ਹਜ਼ਾਰ ਤੀਹ ਦੋ ਹਜ਼ਾਰ ਤੀਹ ਤੱਕ ਪਾਸ ਕਰਾ ਕੇ ਸੈਂਟਰੋ।
ਦੋ ਹਜ਼ਾਰ ਤੀਹ ਤੱਕ ਪਾਸਿੰਗ ਹੈ ਜੀ। ਆਈ ਟੈਨ ਜੀ,
ਇਹ ਵੀਰੇ ਐਨ ਓ ਸੀ ਨਾਲ ਦੇ ਦਾਂਗੇ ਗੱਡੀ ਆਪਾਂ।
ਮਾਡਲ ਕਿੰਨਾ ਜੀ?
ਇਹ ਦਸ ਮਾਡਲ
ਦਸ ਮਾਡਲ ਹੈ। ਤੇ
ਐਨ ਓ ਸੀ ਨਾਲ ਗੱਡੀ ਦੇ ਦਾਂਗੇ ਵੀਰੇ, ਇਹਦੀ ਐਨ ਓ ਸੀ ਕੱਟੀ ਹੋਈ ਹੈਗੀ ਤੇ ਇਹ ਗੱਡੀ ਦੇ ਦਾਂਗੇ ਬਿਨਾਂ ਪਾਸਿੰਗ ਤੋਂ ਇਸ ਟਾਈਮ
ਹਾਂ ਹਾਂਜੀ।
ਇੱਕ ਲੱਖ ਦਸ ਹਜ਼ਾਰ ਰੁਪਏ ਦੀ ਐਨ ਓ ਸੀ ਨਾਲ। ਜੇਕਰ ਬੰਦਾ ਅਗਲਾ ਕਹਿੰਦਾ ਵੀ ਨਾਮ ਨੂਮ ਕਰਾ ਕੇ ਦੇ ਦਿਓ ਸਾਨੂੰ, ਤਾਂ ਇੱਕ ਲੱਖ ਪੰਤਾਲੀ ਹਜ਼ਾਰ ਚ ਕਰ ਦੇ ਦਾਂਗੇ ਇਹ।
ਹੂੰ ਲੈ ਬਈ, ਕਿਸੇ ਨੇ ਐਂ ਲੈ ਕੇ ਜਾਣੀ ਹੈ, ਥੋੜਾ ਜਿਹਾ ਹੋਰ ਜ਼ੋਰ ਮਾਰਦੇ ਐਨ ਓ ਸੀ ਦੇ ਨਾਲ, ਲੱਖ ਦੇ ਗੜ ਗੜ ਗੱਡੀ ਬਣ ਜਾਊ।
ਦੋ ਹਜ਼ਾਰ ਤੀਹ ਤੱਕ ਪਾਸ ਕਰਾ ਕੇ।
ਠੀਕ ਹੈ ਜੀ, ਨੜਿਨਵੇਂ ਹਜ਼ਾਰ ਦੀ ਲੈ ਜਾਓ ਬਾਈ।
ਨਾ ਨਾ ਯਾਰ, ਧੱਕਾ ਕਰਦਾ।
ਹੋਰ ਦੱਸੋ ਲੈ ਯਾਰ, ਗਰਮੀ ਚ ਨੜਿਨਵੇਂ ਹਜ਼ਾਰ ਰੁਪਏ ਦੀ ਐਨ ਓ ਸੀ ਦੇ ਨਾਲ।
ਇੰਨੇ ਤਾਂ ਇੰਨੇ ਦੀ ਤਾਂ ਆਪ ਨੂੰ ਖੜਦੀ ਹੋਣੀ,
ਤੇ ਆਈ ਟੈਨ ਜੀ
ਧੱਕਾ ਕਰ ਜਾਣਾ ਕਈ ਵਾਰ।
ਕਦੇ ਕਦੇ ਹੋ ਜਾਂਦਾ ਥੋੜਾ ਬਹੁਤਾ। ਆਲੀ ਜੀ
ਇਹ ਦੋ ਹਜ਼ਾਰ ਦਸ ਮਾਡਲ ਹੈ ਵੀਰੇ।
ਸੇਮ ਹੈ ਜੀ, ਹਨਾ?
ਹਾਂ, ਨਹੀਂ, ਬਹੁਤ ਸੋਹਣੀ ਕੰਡੀਸ਼ਨ ਦੀ ਕਾਰ ਆ ਵੀਰੇ।
ਓਕੇ,
ਬੰਦਾ ਵਹਿਮੀ ਬਹੁਤ ਹੀ, ਚਾਬੀਆਂ ਵੀ ਤਿੰਨ ਨੇ ਇਹਦੀਆਂ, ਤਿੰਨ ਬਣਾਈ ਬੈਠਾ ਹੈਗਾ।
ਚਾਬੀਆਂ ਤਿੰਨ ਨੇ।
ਹਾਂ, ਤੇ ਇਹ ਗੱਡੀ ਮਿਲ ਜੂਗੀ ਵੀਰੇ ਵੀਰੇ ਪਾਸਿੰਗ ਵਗੈਰਾ ਕਰਾ ਕੇ, ਬੰਦੇ ਦੇ ਨਾਮ ਕਰਾ ਕੇ ਇੱਕ ਲੱਖ ਪੈਂਹਠ ਹਜ਼ਾਰ ਦੇ ਵਿੱਚ,
ਠੀਕ ਹੈ। ਲੈ ਵੀ ਇੱਕ ਲੱਖ ਪੈਂਹਠ ਹਜ਼ਾਰ ਰੁਪਏ ਦੀ ਆਹ ਵਾਲੀ ਆਈ ਟੈਨ।
ਦੋ ਹਜ਼ਾਰ ਤੀਹ ਤੱਕ ਪਾਸ ਕਰਾ ਕੇ ਕਾਗਜ਼ ਪੱਤਰ।
ਉਰਾਂ ਨੂੰ ਆਏ ਵੀ ਮਾੜਾ ਜਿਹਾ ਗੱਡੀ ਮੈਂ ਥੋੜੀ ਜਿਹੀ ਇੱਧਰ ਆ ਜਾਓ, ਇੱਧਰਲੇ ਪਾਸੇ ਆ ਜਾਓ ਤੁਸੀਂ, ਤੁਸੀਂ ਇੱਧਰਲੇ ਪਾਸੇ ਆਓ। ਪਹਿਲਾਂ ਤਾਂ ਦੱਸੋ, ਇਹ ਰੰਗ ਓਰੀਜਨਲ ਹੀ ਹੈ?
ਜੈਲ ਓਰੀਜਨਲ ਆ, ਸਾਰੀ ਓਰੀਜਨਲ, ਬੰਪਰ ਪਿੰਡ।
ਲੈ ਬਾਈ, ਸਾਰੀ ਓਰੀਜਨਲ ਕਾਰ ਹੈ ਮਿੱਤਰੋ, ਰੰਗ ਪੀਲਾ ਜਿਹਾ ਭਾਵੇਂ, ਪਰ ਗੱਡੀ ਘੈਂਟ ਹੈ। ਇਹ ਆ ਗਈ ਆਪਣੀ,
ਬਹੁਤ ਪਸੰਦ ਕਰਦੇ ਨੇਗੇ ਟੀਚਰ ਵਗੈਰਾ ਕੇਰਲਾ ਵਾਲੇ ਕਈ।
ਇਹ ਹੈ ਕਿਹੜੀ ਇਹ? ਜੈਨ ਸਟੀਲੋ ਹੈ, ਜੈਨ ਸਟੀਲੋ ਹੈ ਨਾ।
ਜੈਨ ਸਟੀਲੋ ਹੈ ਜੀ, ਟੌਪ ਵਾਲਾ ਮਾਡਲ ਹੈ ਜੀ।
ਬੱਲੇ ਬੱਲੇ, ਮਾਡਲ ਕਿੰਨਾ ਜੀ ਇਹਦਾ?
ਇਹ ਦੋ ਹਜ਼ਾਰ ਅੱਠ ਮਾਡਲ ਹੈ ਵੀਰੇ, ਪਾਸਿੰਗ ਪਈ ਹੈ ਇਹਦੀ।
ਪਾਸਿੰਗ ਹੈਗੀ ਹੈ। ਅੱਠ ਮਾਡਲ, ਪੰਜਾਬ ਨੰਬਰ, ਰੰਗ ਤੁਹਾਡੇ ਸਾਹਮਣੇ, ਚੱਕਵਾਂ ਜਿਹਾ ਕਲਰ ਹੈ। ਫਿਰ ਇਹ ਕਿੰਨੇ ਦੇਵਾਂਗੇ ਗੱਡੀ ਇਹ ਆਪਾਂ?
ਇਹ ਗੱਡੀ ਦੇ ਦਾਂਗੇ ਯਾਰ, ਪਾਸਿੰਗ ਇਹਦੀ ਪਈ ਆ, ਨਾਮ ਕਰਾ ਕੇ ਦੇ ਦਾਂਗੇ ਇੱਕ ਲੱਖ ਪੰਜ ਹਜ਼ਾਰ ਦੇ ਵਿੱਚ।
ਲੈ ਬਈ ਨੜਿਨਵੇਂ ਹਜ਼ਾਰ ਰੁਪਏ ਦੀ ਪੰਜਾਬ ਨੰਬਰ। ਜੇ ਕਿਸੇ ਭਰਾ ਨੂੰ ਰੰਗ ਦਾ ਵਹਿਮ ਨਹੀਂ
ਨਾਮ ਕਰਾਈ ਦੇ ਪੈਸੇ ਅਲੱਗ ਲੈ ਲਈ।
ਨਾ, ਵਿੱਚ ਹੀ ਕਰ ਦਾਂਗੇ ਯਾਰ।
ਉਹ ਬਹੁਤ ਨਵੀਂ ਕਾਰ ਆ।
ਠੀਕ ਹੈ, ਨੜਿਨਵੇਂ ਹਜ਼ਾਰ ਰੁਪਏ ਦੀ।
ਇਹ ਜਿਹੇ ਰੰਗ ਜਿਹੜੇ ਆਉਂਦੇ ਨੇ ਨਾ, ਇਹ ਨਵੀਆਂ ਬਹੁਤ ਹੁੰਦੀਆਂ ਨੇ ਕਾਰਾਂ।
ਹਾਂ, ਨਵੇਂ ਘੱਟ ਹੁੰਦੇ ਨੇ, ਕੋਈ ਸ਼ੌਂਕੀ ਜਿਹੇ ਬੰਦੇ ਰੱਖ ਦਿੰਦੇ ਨੇ ਜੇ ਕਾਰਾਂ।
ਹਾਂ, ਕਿਉਂ
ਤੇ ਵੈਗਨਾਰ ਜੀ?
ਇਹ ਵੈਗਨਰ ਦੋ ਹਜ਼ਾਰ ਦਸ ਮਾਡਲ ਹੈ ਵੀਰੇ, ਸੀ ਐਨ ਜੀ ਵਾਲੀ ਹੈ,
ਠੀਕ ਹੈ ਜੀ, ਔਨ ਪੇਪਰ ਹੈ।
ਔਨ ਪੇਪਰ ਹੈ।
ਹਾਂਜੀ,
ਡੇਢ ਕੁ ਲੱਖ ਰੁਪਏ ਦੀ ਦੇ ਦਾਂਗੇ ਨਾਮ ਕਰਾ ਕੇ।
ਡੇਢ ਕੁ ਲੱਖ ਰੁਪਏ ਦੀ ਆ ਬਣ ਜੋ ਨਾਮ ਕਰਾ ਕੇ। ਤੇ ਰਿਟਜ਼ ਜੀ?
ਦੋ ਹਜ਼ਾਰ ਦਸ ਮਾਡਲ ਹੈ ਵੀਰੇ,
ਦਸ।
ਇਹ ਨਾਮ ਕਰਾ ਕੇ ਵੀ ਦੇ ਦਾਂਗੇ ਵੀਰੇ।
ਕਿਹੜੀ ਹੈ? ਵੀ ਡੀ ਆਈ ਹੈ, ਕਿਹੜੀ ਹੈ ਇਹ?
ਇਹ V X V X I ਹੈ, ਵੀ ਐਕਸ I ਪੈਟਰੋਲ ਦੀ, ਦੋ ਹਜ਼ਾਰ ਦਸ, ਦੋ ਹਜ਼ਾਰ ਤੀਹ ਤੱਕ ਪਾਸ ਕਰਾ ਕੇ ਡੇਢ ਲੱਖ ਰੁਪਏ ਦੀ।
V X I petrol ਆ ਬਾਈ, ਦੋ ਹਜ਼ਾਰ ਦਸ, ਡੇਢ ਲੱਖ ਰੁਪਏ ਦੀ ਆ ਬਣ ਜੂ ਪਾਸਿੰਗ ਕਰਾ ਕੇ, ਤੁਹਾਡੇ ਨਾਮ ਕਰਾ ਕੇ। ਤੇ ਆਹ ਵਾਲੀ ਚਿੱਟੇ ਰੰਗ ਦੀ?
ਦੋ ਹਜ਼ਾਰ ਦਸ ਜੀ।
ਇਹ ਵੀ ਦਸ, ਇਹ ਵੀ ਡੇਢ ਲੱਖ ਦੀ। ਹਾਂ, ਡੇਢ ਲੱਖ ਰੁਪਏ ਦੀ ਆ ਲੈ ਜਾਓ ਯਾਰ, ਰੰਗ ਦਾ ਵੀ ਕੋਈ ਵਹਿਮ ਨਹੀਂ।
ਨਾ, ਇੱਕ ਸੱਠ ਦੀ, ਡੇਢ ਦਾ ਧੱਕਾ ਹੋ ਜੂ, ਨੰਬਰ ਬਹੁਤ ਮਹਿੰਗਾ ਕਰਤਾ ਆਰਟੀਓ ਨੇ। ਇੱਕ ਸੱਠ, ਇੱਕ ਸੱਠ ਦੀ ਆ ਬਈ ਇਹ, ਸੱਠ ਹਜ਼ਾਰ ਦੀ ਆ।
ਇਹ ਵੀ ਵੀ ਐਕਸ ਆਈ ਹੈ, ਇੱਕ ਲੱਖ ਸੱਠ ਸੱਠ ਹਜ਼ਾਰ ਦੀ।
ਹਾਂ, ਨੰਬਰ ਮਹਿੰਗੇ ਹੋ ਗਏ ਨਾ, ਕਾਉਸੈਸ ਵਗੈਰਾ ਹੁਣ ਤਾਂ ਹੋਰ ਵਧਾਉਂਦੇ ਤੁਰੀ ਜਾਂਦੇ ਨੇ।
ਸਵਿਫਟ ਜੀ, ਸਵਿਫਟ ਜੀ।
ਸਵਿਫਟ ਦੋ ਹਜ਼ਾਰ ਦਸ ਮਾਡਲ ਹੈ ਵੀਰੇ,
ਹਾਂਜੀ, ਪੈਟਰੋਲ।
ਪੈਟਰੋਲ ਦੀ ਵੀਰੇ, ਵੀ ਐਕਸ ਆਈ।
ਠੀਕ ਹੈ।
ਇਹ ਗੱਡੀ ਮਿਲ ਜੂ ਵੀਰੇ ਦੋ ਹਜ਼ਾਰ ਤੀਹ ਤੱਕ ਪਾਸ ਕਰਾ ਕੇ, ਬੰਦੇ ਦੇ ਨਾਮ ਕਰਾ ਕੇ ਇੱਕ ਲੱਖ ਨੱਬੇ ਹਜ਼ਾਰ ਦੇ ਵਿੱਚ।
ਹਾਂਜੀ, ਲਾ ਵੀ ਇੱਕ ਲੱਖ ਨੱਬੇ ਹਜ਼ਾਰ ਦੀ ਪਹਿਲੀ ਸਵਿਫਟ ਬਈ।
ਬਹੁਤ ਸੋਹਣੀ ਕਾਰ ਆ।
ਤੇ ਆ ਦੂਜੀ ਜੀ?
ਇਹ ਵੀ ਦੋ ਹਜ਼ਾਰ ਦਸ ਮਾਡਲ ਹੈ ਵੀਰੇ, ਬਾਰ੍ਹਵੇਂ ਮਹੀਨੇ ਦੀ ਕਾਰ ਹੈਗੀ, ਲਗਭਗ ਸਾਰੀ ਓਰੀਜਨਲ ਆ ਬੰਪਰਾਂ ਤੋਂ ਛੱਡ ਕੇ।
ਹਾਂਜੀ।
ਇਹ ਇਹ ਐਲ ਐਕਸ ਆਈ ਹੈ, ਪਾਵਰ ਵਿੰਡੋ ਨਹੀਂ ਇਹ 'ਚ ਆਉਂਦੀ।
ਇਹ ਕਿੰਨੇ ਦੇ ਦਾਂਗੇ? ਇਹ ਐਲ ਐਕਸ ਆਈ ਹੈ। ਹਾਂਜੀ।
ਤੇ ਇਹ ਗੱਡੀ ਮਿਲ ਜੂਗੀ ਵੀਰੇ ਦੋ ਲੱਖ ਰੁਪਏ ਦੀ, ਨਾ ਨਾਮ ਕਰਾ ਕੇ।
ਇਹ ਦੋ ਲੱਖ ਰੁਪਏ ਦੀ।
ਹਾਂ,
ਇਹ ਥੋ ਇਹਦੇ ਨਾਲੋਂ ਮਹਿੰਗੀ ਹੋ ਗਈ।
ਇਹ ਨਵੀਂ ਵਾਲੀ ਹੈ ਕਾਰ ਵੀਰੇ, ਕੋਈ ਵੀ ਪੀਸ ਪੇਂਟ ਨਹੀਂ ਹੈਗਾ ਉਹਦਾ, ਨਾਰਮਲ ਮਾੜਾ ਮੋਟਾ ਹਨਾ।
ਓਕੇ, ਉਹ 'ਚ ਥੋੜਾ ਬਹੁਤ ਹੈਗਾ ਉਹ 'ਚ।
ਹਾਂ,
ਤੇ ਆਹ ਜੀ
ਦੋ ਹਜ਼ਾਰ ਦਸ ਮਾਡਲ ਹੈ ਵੀਰੇ ਇਹ ਵੀ,
ਦਸ, ਇਹ ਵੀ ਵੀ ਐਕਸ ਆਈ ਹੈ, L L ਐਕਸ ਆਈ ਹੈ।
ਐਲ ਐਕਸ ਆਈ ਹੋਣੀ, L X I ਹੈ, ਐਲ ਐਕਸ ਆਈ ਹੈ। ਦੋ ਹਜ਼ਾਰ ਤੀਹ ਤੱਕ ਪਾਸ ਕਰਾ ਕੇ ਇਹ ਗੱਡੀ ਦੇ ਦਾਂਗੇ ਵੀਰੇ ਇੱਕ ਲੱਖ ਅੱਸੀ ਹਜ਼ਾਰ ਦੇ ਵਿੱਚ।
ਹਾਂਜੀ। ਲਾ ਵੀ ਇੱਕ ਲੱਖ ਅੱਸੀ ਹਜ਼ਾਰ ਦੀ
ਬਈ ਡੇਢ ਡੇਢ ਦੀ ਤਾਂ ਅਲਟੋ ਹੀ ਵਿਕੀ ਜਾਂਦੀ ਹੈ ਯਾਰ, ਡੇਢ ਇੱਕ ਪੰਤਾਲੀ ਦੀ ਅਲਟੋ ਵਿਕਦੀ ਆ, ਉਹਦੇ ਨਾਲ ਸਵਿਫਟ ਕਿਤੇ ਵਧੀਆ ਨੇ।
ਆਹ ਵਾਲੀ ਮਿਲ ਗਈ ਬਾਈ ਕਾਰ। ਲਓ ਬਾਈ, ਗੱਡੀਆਂ ਆਪਾਂ ਤੁਹਾਨੂੰ ਸਾਰਿਆਂ ਨੂੰ ਦਿਖਾਤੀਆਂ। ਇੱਥੇ ਗੱਡੀ ਦਾ ਕਈਆਂ ਨੂੰ ਸ਼ਾਇਦ ਐਂ ਲੱਗੂਗਾ ਕਿ ਥੋੜਾ ਬਹੁਤ ਰੇਟ ਮਹਿੰਗਾ ਹੈ। ਮਹਿੰਗਾ ਨਹੀਂ ਹੈਗਾ ਮਿੱਤਰੋ, ਹਰੇਕ ਗੱਡੀ ਦੇ ਉੱਤੇ ਨਾਮ ਕਰਾਈ ਦਾ, ਡਾਕੂ ਡਾਕੂਮੈਂਟੇਸ਼ਨ ਲਾਈ ਦਾ ਵੀ ਨਾਰਮਲ ਜੀ ਗੱਲ ਹੈ ਜੀ, ਪੱਚੀ ਤੋਂ ਤੀਹ ਹਜ਼ਾਰ ਰੁਪਇਆ ਖਰਚਾ ਘੱਟੋ ਘੱਟ ਹੈ।
ਵੱਧ ਲੱਗਦਾ, ਵੱਧ ਲੱਗਦਾ ਕਿਵੇਂ ਆਈ ਟੈਨ ਦੀ ਸਰਕਾਰੀ ਫੀਸ ਵਗੈਰਾ ਸਾਰਾ ਜੇ ਆਪਾਂ ਡਾਕੂਮੈਂਟ ਬੰਦੇ ਦੇ ਨਾਮ ਟਰਾਂਸਫਰ ਕਰਾਈਏ, ਵਿੱਚੇ ਬੀਮਾ ਕਰਾਈਏ, ਤਰਤਾਲੀ ਚੁਤਾਲੀ ਹਜ਼ਾਰ ਦਾ ਖਰਚਾ ਹੋ ਜਾਂਦਾ ਵੀਰ ਆਈ ਟੈਨ ਵਗੈਰਾ ਦਾ।
ਮੈਂ ਤਾਂ ਘੱਟੋ ਘੱਟ ਕਹਿੰਦਾ ਜੀ, ਤੁਸੀਂ ਲਾ ਲਓ ਹਿਸਾਬ ਵੀ ਇੱਥੇ ਹੁਣ ਚੱਕਰ ਕੀ ਹੈ, ਤੁਸੀਂ ਆਓਗੇ ਤੁਹਾਨੂੰ।
ਇਹ ਅਗਲਾ ਕਹਿੰਦਾ ਕਿ ਤੁਹਾਡੀ ਗੱਡੀ ਵੀਹ ਕੁ ਹਜ਼ਾਰ ਮਹਿੰਗੀ ਆ, ਵੀਹ ਹਜ਼ਾਰ ਸਸਤੀ ਹੈ ਵੀਰ।
ਹਾਂ ਹਾਂ
ਜੇ ਆਪਾਂ ਜੋੜ ਲਾਈਏ, ਅਗਲਾ ਐਨ ਓ ਸੀ ਨਾਲ ਵੇਚ ਦਿੰਦਾ ਗੱਡੀ ਆਪਦੀ, ਨਾਮ ਕਰਾਈ ਦੀ ਅਗਲਾ ਟੈਨਸ਼ਨ ਲੈਂਦਾ ਨਹੀਂ।
ਤੁਸੀਂ ਹਾਂ
ਅਸੀਂ ਟੈਨਸ਼ਨ ਵੀ ਲੈ ਰਹੇ ਨਾ ਨਾਮ, ਪਹਿਲਾਂ ਆਪਦੇ ਨਾਮ ਹੋਈ ਆ ਕਾਰ, ਫਿਰ ਬੰਦੇ ਦੇ ਨਾਮ ਤੇ ਕਸਟਮਰ ਦੇ ਨਾਮ ਕਰਾਉਣੀ, ਉਹ ਨਹੀਂ ਪਤਾ ਵੀ ਪੰਜਾਬ 'ਚ ਕਿੱਥੋਂ ਆ।
ਹਾਂ
ਕਈ ਵਾਰ ਸਾਡੀ ਇਹੋ ਜਿਹੀ ਪੋਜੀਸ਼ਨ ਆਉਂਦੀ ਹੈ ਵੀ ਸਾਨੂੰ ਜਾ ਕੇ ਵੀ ਨਾਮ ਕਰਾ ਕੇ ਆਉਣੀ ਪੈਂਦੀ ਹੈ ਸਪੈਸ਼ਲ।
ਸਕਰੀਨ ਤੇ ਨੰਬਰ ਤੇ ਐਡਰੈਸ ਦੋਨੋਂ ਚੱਲ ਰਿਹਾ, ਬਾਕੀ ਕਰ ਲਿਓ ਬਜਟ। ਬਾਕੀ ਸਾਰੇ ਭਰਾਵਾਂ ਦਾ ਧੰਨਵਾਦ ਜੀ ਵੀਡੀਓ ਦੇਖਣ ਦੇ ਲਈ, ਬਾਕੀ ਸ਼ੇਅਰ ਜ਼ਰੂਰ ਕਰ ਦਿਓ ਜੀ।